ਸਰ, ਹਿੱਟ ਐਂਡ ਰਨ ਦੇ ਸੰਬੰਧ ਵਿੱਚ ਜਿਹੜਾ ਕੇਂਦਰ ਸਰਕਾਰ ਵੱਲੋਂ ਇੱਕ ਨਵਾਂ ਕਾਨੂੰਨ ਜਿਹੜਾ ਬਣਾਇਆ ਗਿਆ ਹੈ ਤੇ ਉਹਦੇ ਸੰਬੰਧ ਵਿੱਚ ਜਿਹੜਾ ਪੂਰੇ ਦੇਸ਼ ਵਿੱਚ ਰੋਸ ਪਾਇਆ ਜਾ ਰਿਹਾ ਡਰਾਈਵਰ ਭਾਈਚਾਰੇ ਵੱਲੋਂ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਮੈਂ ਇਹ ਬੇਨਤੀ ਕਰਨੀ ਚਾਹੁੰਦਾ ਤੁਹਾਨੂੰ ਕਿ ਇੱਕ ਆਪਾਂ ਜਿਹੜਾ ਡਰਾਈਵਰ ਭਾਈਚਾਰੇ ਵਾਲਾ ਲਫ਼ਜ਼ ਹੈ ਨਾ, ਇਹ ਨਾ ਵਰਤਿਆ ਕਰੀਏ, ਕਿਉਂਕਿ ਇਹ ਹਰ ਇੱਕ ਚਾਲਕ ਲਈ ਹੈ। ਜਿਹੜਾ ਵੀ ਗੱਡੀ ਚਲਾਉਂਦਾ, ਚਾਹੇ ਪ੍ਰਾਈਵੇਟ ਗੱਡੀ ਚਲਾਉਂਦਾ, ਚਾਹੇ ਟੈਕਸੀ ਚਲਾਉਂਦਾ, ਚਾਹੇ ਉਹ ਟਰੱਕ ਚਲਾਉਂਦਾ, ਚਾਹੇ ਉਹ ਸਕੂਟਰ ਚਲਾਉਂਦਾ, ਹਰੇਕ ਬੰਦੇ ਲਈ ਐਕਸੀਡੈਂਟ ਦਾ ਮੀਨਿੰਗ ਇੱਕੋ ਹੀ ਆ ਕਿ ਉਹਦੇ ਲਈ ਇੱਕ ਕਾਲਾ ਕਾਨੂੰਨ ਬਣ ਗਿਆ। ਮੈਂ ਸੈਂਟਰ ਸਰਕਾਰ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਇੱਕ ਵਾਰੀ ਇਹਦੇ ਦੇ ਉੱਤੇ ਪ੍ਰੋਪਰ ਤੁਹਾਨੂੰ ਸੋਚ ਲੈਣਾ ਚਾਹੀਦਾ, ਕਿਉਂਕਿ ਬਹੁਤ ਮਾੜਾ ਕਾਨੂੰਨ ਆ। ਕਿਉਂਕਿ ਤੁਹਾਨੂੰ ਪਤਾ ਜਦੋਂ ਵੀ ਐਕਸੀਡੈਂਟ ਹੁੰਦਾ ਹੈ, ਕੋਈ ਜਿਹੜਾ ਸੱਟ ਲੱਗੀ ਹੁੰਦੀ ਉਹਨੂੰ ਕੋਈ ਚੱਕਦਾ ਨਹੀਂ, ਡਰਾਈਵਰ ਨੂੰ ਕੁੱਟਣ ਦੌੜ ਪੈਂਦੇ ਆ। ਇਸ ਕਰਕੇ ਉਹ ਇਹ ਕਾਨੂੰਨ ਜਿਹੜਾ ਬਹੁਤ ਗਲਤ ਆ। ਔਰ 7 ਲੱਖ ਰੁਪਈਆ ਪਾਤਾ, ਜੇ ਬੰਦਾ ਜਿਹੜਾ ਟਰੱਕ ਚਲਾਉਂਦਾ ਉਹ 7 ਲੱਖ ਰੁਪਈਆ ਜਾਂ ਡਰਾਈਵਰ ਚਲਾਉਂਦਾ ਉਹ 7 ਲੱਖ ਰੁਪਈਆ ਕਿੱਥੋਂ ਦੇ ਸਕਦਾ? ਜਦੋਂ ਕੋਲ 7 ਲੱਖ ਰੁਪਈਆ ਹੋਵੇ ਤਾਂ ਉਹ ਡਰਾਈਵਰ ਹੀ ਕਰੇ। ਮੈਂ ਇਸ ਕਰਕੇ ਬੇਨਤੀ ਪ੍ਰਧਾਨ ਮੰਤਰੀ ਜੀ ਨੂੰ ਵੀ, ਗਡਕਰੀ ਸਾਹਿਬ ਨੂੰ ਵੀ ਇਹ ਬੇਨਤੀ ਕਰਨੀ ਚਾਹੁੰਦਾ ਕਿ ਇਹ ਕਾਨੂੰਨ ਨੂੰ ਦੁਬਾਰਾ ਸੋਚ ਵਿਚਾਰ ਤੇ ਕੀਤਾ ਜਾਵੇ।
ਬਿਲਕੁਲ, ਤੁਸੀਂ ਇਹ ਗੱਲ ਸਹੀ ਕਹੀ ਆ, ਪਰ ਸਿਰਫ ਡਰਾਈਵਰ ਭਾਈਚਾਰੇ ਲਈ ਕਾਨੂੰਨ ਨਹੀਂ ਹੈਗਾ ਤੇ ਬਾਕੀ ਜਿਹੜਾ ਸਮਾਜ ਆ, ਬਾਕੀ ਸਾਰੇ ਦੇਸ਼ ਵਾਸੀ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਆ? ਕਿਉਂਕਿ ਉਹਨਾਂ ਨੂੰ ਇਹ ਲੱਗਦਾ ਵੀ ਸਿਰਫ ਡਰਾਈਵਰ, ਟਰੱਕ ਡਰਾਈਵਰਾਂ ਲਈ ਜਾਂ ਟੈਕਸੀ ਡਰਾਈਵਰਾਂ ਲਈ ਆ ਇਹ ਕਾਨੂੰਨ।
ਮੈਂ ਸਾਰੇ ਭਰਾਵਾਂ ਨੂੰ, ਆਪਣੇ ਨੂੰ, ਹਰ ਪਾਰਟੀ ਦੇ ਵਰਕਰਾਂ ਨੂੰ, ਹਰ ਪਾਰਟੀ ਦੇ ਲੀਡਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਹ ਕਾਨੂੰਨ ਤੁਹਾਡੇ ਤੇ ਵੀ ਲਾਗੂ ਹੈ, ਕਿਉਂਕਿ ਇਹ ਗੱਡੀ ਚਲਾਉਣ ਵਾਲੇ ਤੇ ਉਹਨਾਂ ਨੇ ਬਣਾਤਾ, ਇਹ ਨਹੀਂ ਕਿ ਡਰਾਈਵਰ ਲਾਇਸੈਂਸ ਜਿਹਦਾ ਹੈਗਾ ਉਹ ਤੇ ਕਾਨੂੰਨ ਆ ਇਹ। ਮੈਂ ਇਹ ਬੇਨਤੀ ਕਰਨੀ ਚਾਹੁੰਦਾ ਕਿ ਆਪਾਂ ਨੂੰ ਇਹ ਸਾਰੇ ਜਣੇ ਰਲ ਕੇ ਇੱਕ ਵਾਰੀ ਬੇਨਤੀ ਕਰੀਏ ਸਰਕਾਰ ਨੂੰ ਕਿ ਇਹ ਕਾਨੂੰਨ ਨੂੰ ਉਸ ਢੰਗ ਨਾਲ ਬਣਾਇਆ ਜਾਵੇ ਕਿ ਜਿਹੜਾ ਠੀਕ ਆ। ਜਿਹੜੇ ਨਜਾਇਜ਼ ਕੋਈ ਦਾਰੂ ਪੀਂਦੇ ਆ ਜਾਂ ਕੋਈ ਨਸ਼ਾ ਚਲਾ ਕੇ ਚੱਲਦੇ, ਉਹਨਾਂ ਲਈ ਕਾਨੂੰਨ ਠੀਕ ਹੈ ਇਹ, ਪਰ ਆਪਾਂ ਨੂੰ ਚਾਹੀਦਾ ਉਹਦੀ ਐਕਟੀਵਿਟੀ ਵਧਾ ਦੇਣੀ ਚਾਹੀਦੀ। ਹਰ 20-30 ਕਿਲੋਮੀਟਰ ਤੇ ਚੈੱਕ ਕਰ ਲੈਣਾ ਚਾਹੀਦਾ ਕਿ ਇਹਨੇ ਨਸ਼ਾ ਤਾਂ ਨਹੀਂ ਖਾਧਾ ਕੋਈ। ਇੱਦਾਂ ਦਾ ਸਿਸਟਮ ਟ੍ਰੈਫਿਕ ਦੇ ਕਾਨੂੰਨ ਬਣਾ ਕੇ ਲੋਕਾਂ ਨੂੰ ਬਚਾਉਣਾ ਚਾਹੀਦਾ ਕਿ ਇੱਦਾਂ ਦੇ ਇੱਕਦਮ ਹਿੱਟਲਾਂ ਵਾਲਾ ਕਾਨੂੰਨ ਬਣਾ ਕੇ ਲਾਗੂ ਨਹੀਂ ਕਰਨਾ ਚਾਹੀਦਾ।
ਸਰ, ਕਾਨੂੰਨ ਦੇ ਵਿੱਚ ਇਹ ਆ ਵੀ ਤੁਸੀਂ ਹਿੱਟ ਕਰਕੇ ਦੌੜਨਾ ਨਹੀਂ ਹੈ, ਹਿੱਟ ਕਰਕੇ ਉੱਥੇ ਰੁਕਣਾ ਆ ਜਾਂ ਆਪਣੀ ਕੰਪਲੇਂਟ ਦਰਜ ਕਰਾਉਣੀ ਆ, ਤੇ ਜਿਹੜੀ ਉਹਦੀ ਸੇਫਟੀ ਆ ਉਸ ਡਰਾਈਵਰ ਦੀ, ਇਹਨੂੰ ਕਿੱਦਾਂ ਦੇਖਦੇ ਤੁਸੀਂ?
ਜੀ।
ਕਿਉਂਕਿ ਉਹਦੀ ਸੇਫਟੀ ਨਹੀਂ ਹੋਏਗੀ।
ਮੈਂ ਇਹੀ ਚਾਹੁੰਦਾ ਕਿ ਜਾਂ ਤਾਂ ਉਹਦੇ ਵਿੱਚ ਲਿਖ ਦਿਓ ਕਿ ਜਿਹੜਾ ਬੰਦਾ ਡਰਾਈਵਰ ਖੜ ਜਾਂਦਾ, ਜਿਹੜੇ ਡਰਾਈਵਰ ਨੂੰ ਕੁੱਟਦੇ ਆ ਉਹਨਾਂ ਤੇ ਵੀ ਧਾਰਾ 307 ਲੱਗੇ, ਉਹਨਾਂ ਤੇ ਵੀ ਸੇਮ ਧਾਰਾ ਲੱਗਣੀ ਚਾਹੀਦੀ ਇਹ, ਫਿਰ ਨਹੀਂ ਨੱਠਣਗੇ ਡਰਾਈਵਰ ਵੀ। ਜਦੋਂ ਫਿਰ ਉਹਨਾਂ ਨੂੰ ਪਬਲਿਕ ਕੁੱਟਦੀ ਹੈ, ਜਦੋਂ ਇੱਕ ਪਰਦੇਸੀ ਹੈ, ਮੈਂ ਮੰਨ ਲਓ ਅੰਮ੍ਰਿਤਸਰ ਗਿਆ ਆ, ਉੱਥੇ ਖੁਦਾ ਨਾ ਖਾਸਤਾ ਐਕਸੀਡੈਂਟ ਹੋ ਜਾਂਦਾ, ਉੱਥੇ ਮੈਨੂੰ ਲੋਕ ਕੁੱਟਦੇ, ਮੈਂ ਉਹਨਾਂ ਦੀ ਪਛਾਣ ਕਿੱਦਾਂ ਕਰੂੰਗਾ ਕਿ ਕੌਣ ਸੀਗੇ ਜੀ? ਕਿਉਂਕਿ ਜਾਂ ਤਾਂ ਫਿਰ ਕਾਨੂੰਨ ਬਰਾਬਰ ਬਣਾ ਦਿਓ, ਕੁੱਟਣ ਵਾਲੇ ਤੇ ਵੀ 307 ਲਾ ਦਿਓ ਵੀ ਜਿਹੜਾ ਉਹ ਵੀ 6 ਮਹੀਨੇ ਅੰਦਰ ਰਵੇ, ਆਪੇ ਲੋਕ ਨਹੀਂ ਕੁੱਟਣਗੇ, ਆਪ ਹੀ ਸਿਸਟਮ ਸੈੱਟ ਹੋ ਜਾਊਗਾ ਸਾਰਾ।
ਸਰ, ਇੱਕ ਭਗਵੰਤ ਮਾਨ ਸਰਕਾਰ ਵੱਲੋਂ ਐਲਾਨ ਕੀਤਾ ਗਿਆ ਸੀਗਾ ਕੋਈ ਐਕਸੀਡੈਂਟ ਹੁੰਦਾ ਤੇ ਜਿਹੜਾ ਬੰਦਾ ਬਚਾਊਗਾ ਉਹਨੂੰ ਹਸਪੀਟਲ ਵਿੱਚ ਤੇ ਉਹਨੂੰ ਇਨਾਮ ਵੀ ਦਿੱਤਾ ਜਾਊਗਾ ਤੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਜਾਊਗੀ।
ਜੀ
ਪਰ ਰੀਸੈਂਟਲੀ ਇੱਕ ਮੁੱਦਾ ਆਇਆ ਹੈ ਕਿ ਬੰਦੇ ਨੇ ਹੈਲਪ ਕੀਤੀ ਹੈ ਇੱਕ ਬੰਦੇ ਦੀ ਐਕਸੀਡੈਂਟ ਹੋਏ ਤੇ, ਪਰ ਉੱਤੇ ਹੀ ਪਰਚਾ ਦਰਜ ਹੋ ਗਿਆ।
ਦੇਖੋ, ਮੈਂ ਲਾਅ ਐਂਡ ਆਰਡਰ ਦਾ ਤੁਹਾਨੂੰ ਹਾਲ ਪਤਾ ਹੀ ਹੈ।
ਤੁਸੀਂ ਕਿੱਦਾਂ ਦੇਖਦੇ ਲਾਅ ਐਂਡ ਆਰਡਰ ਨੂੰ ਪੰਜਾਬ ਵਿੱਚ?
ਸਵੇਰੇ ਉੱਠਦੇ ਆ, ਕੋਈ ਸਰਪੰਚ ਮਾਰਤਾ, ਕੋਈ ਵਪਾਰੀ ਚੱਕ ਕੇ ਲੈ ਗਏ, ਕੋਈ ਕੁਛ ਹੋ ਗਿਆ। ਲੇਕਿਨ ਭਗਵੰਤ ਮਾਨ ਜੀ ਬਹੁਤ ਵੱਡੇ ਲੀਡਰ ਆ, ਮੈਂ ਉਹਨਾਂ ਬਾਰੇ ਨਹੀਂ ਕੁਝ ਬੋਲ ਸਕਦਾ, ਲੇਕਿਨ ਜੇ ਉਹ ਕਾਨੂੰਨ ਨੂੰ ਲਾਗੂ ਕਰ ਦੇਣ ਤੇ ਬਹੁਤ ਵਧੀਆ ਚੀਜ਼ ਹੈ। ਲੱਗੇ ਹੋ ਆਓ, ਜੇ ਕਰਨਗੇ, ਚੱਲ ਲਾਗੂ ਕਰ ਦੇਣਗੇ ਤਾਂ ਬਹੁਤ ਵਧੀਆ ਹੋ ਜਾਊਗਾ।